ਦੇਖੋ।
ਉਹ ਵੱਡੇ ਬੇਟੇ ਦੇ ਵੀ ਨਾ ਜਦੋਂ ਮਤਲਬ ਹਸਪੀਟਲ ਲੈ ਕੇ ਆਈ, ਪਹਿਲਾਂ ਸਿੱਧੀਆਂ ਸੀ, ਫਿਰ ਇੱਕਦਮ ਹੀ ਇੱਥੇ ਬਾਹਾਂ ਲੱਗ ਗਈਆਂ ਇਸ ਤਰ੍ਹਾਂ।
ਇੱਕ ਮੋਢਿਆਂ ਤੇ ਬਹੁਤ ਕੱਟਿਆ
ਉਹ ਵੱਡੇ ਮੇਰੇ ਬੇਟੇ ਦੀ ਇਸ ਤਰ੍ਹਾਂ ਬਾਹਾਂ ਲੱਤਾਂ ਵੀ ਇਸੇ ਤਰ੍ਹਾਂ ਹੋ ਗਈਆਂ ਸੀ, ਇੱਦਾਂ ਬਿਲਕੁਲ ਸਿੱਧੀਆਂ ਨਹੀਂ ਹੁੰਦੀਆਂ। ਫਿਰ ਇਹ ਵੀ ਹਾਂਜੀ, ਉਹ
ਉਹ ਵੀ ਬਹੁਤ ਜ਼ਿਆਦਾ ਹੋਇਆ ਹੋਇਆ ਉਹਨੂੰ।
ਜੁੜ ਹੀ ਗਈਆਂ, ਇਦਾਂ ਨਾਲ ਹੀ ਜੁੜ ਗਈਆਂ ਬਾਹਾਂ ਵੀ ਤੇ ਲੱਤਾਂ ਵੀ।
ਵੀ ਬਹੁਤ ਜ਼ਿਆਦਾ ਜੁੜ ਗਈਆਂ ਸੀਗੀਆਂ।
ਤੇ ਫਿਰ
ਹੁਣ ਇਹਨਾਂ ਦੀ ਲੱਤਾਂ ਵੀ ਨਹੀਂ ਸਿੱਧੀ ਹੁੰਦੀ, ਆ ਵੀ ਨਹੀਂ ਹੁੰਦੀ, ਬਾਹਾਂ ਵੀ ਨਹੀਂ ਸਿੱਧੀ ਹੁੰਦੀ। ਮੇਰਾ ਤੇ ਇਹ ਕਮਾਉਣ ਵਾਲਾ ਤੇ ਮੈਂ ਇਹਦੀ ਕਮਾਈ ਖਾਣੀ, ਇਹ ਕਮਾਉਣਗੇ ਤੇ ਮੈਂ ਕੁਛ ਖਾਊਂਗੀ, ਮੈਂ ਆਪਣੇ ਬੱਚੇ ਪਾਲੂੰਗੀ ਨਾ। ਨਾ ਸਾਡੀ ਕੋਈ ਪੈਲੀ ਨਾ ਬੰਨਾ, ਨਾ ਸਾਡੀ ਕੋਈ ਨੌਕਰੀ ਹੈ, ਕੁਛ ਵੀ ਨਹੀਂ ਸਾਡੇ ਕੋਲ ਹੈਗਾ। ਅਸੀਂ ਤਾਂ ਸਿਰਫ ਆਪਣੇ ਕੇ ਟਾਈਮ ਪਾਸ ਕਰਦੇ, ਸਵੇਰ ਦੀ ਖਾ ਲੈਂਦੇ, ਸ਼ਾਮ ਨੂੰ ਵੇਟ ਕਰਦੇ ਕਿ ਕਦੋਂ ਕੋਈ 10 ਵੀ ਕਮਾ ਕੇ ਲਿਆਉਣਗੇ ਤੇ ਫਿਰ ਅਸੀਂ ਖਾਵਾਂਗੇ। ਇੱਦਾਂ ਦੀ ਸਾਡੀ ਹਾਲਤ ਸੀਗੀ। ਨਾ ਕਰੋ, ਇੱਦਾਂ ਦਾ ਸਾਡਾ ਸਿਸਟਮ ਹੀ ਹੈ। ਆਹ ਵਾਲਾ ਹਾਸਾ ਤੇ ਉਹ ਵਾਲਾ ਬੱਚਾ 11 ਸਾਲ ਦਾ, 12ਵਾਂ ਚੱਲਦਾ ਪਿਆ ਉਹਨੂੰ।
ਇਹ ਬੱਚਾ ਹੈਗਾ ਕਿੰਨੇ ਸਾਲ ਦਾ ਉਹ ਵਾਲਾ?
ਕੋਈ ਗੱਲ ਨਹੀਂ, ਮਹਾਰਾਜ ਸਭ ਠੀਕ ਕਰ ਦੇਣਗੇ, ਸਭ ਠੀਕ ਹੋ ਜਾਏਗਾ, ਕੋਈ ਗੱਲ ਨਹੀਂ।
ਠੀਕ ਹੋ ਜਾਏਗਾ, ਠੀਕ ਹੋ ਜਾਏਗਾ, ਕੋਈ ਗੱਲ ਨੀ।
ਅਸੀਂ ਤੇ ਕਹਿੰਦੇ, ਮੈਂ ਤੇ ਕਹਿੰਦੀ ਚਲ ਸਾਨੂੰ ਬੇਸ਼ੱਕ ਹੋਰ ਕੁਛ ਕਰ ਹੋ ਜਾਂਦਾ, ਕੋਈ ਗੱਲ ਨਹੀਂ, ਪਰ ਸਾਡੇ ਬੱਚਿਆਂ ਨੂੰ ਨਾ ਕੁਛ ਹੁੰਦਾ। ਸਾਡੇ ਬੱਚਿਆਂ ਦੀ ਉਮਰ ਅਜੇ ਸ਼ੁਰੂ ਹੋਈ ਹੈ, ਉਹਨਾਂ ਦੀ ਉਮਰ ਅਜੇ ਤੇ ਉਹਨਾਂ ਦੇ ਕੁਛ ਵੇਖਿਆ ਵੀ ਨੀ ਗਾ। ਤੇ ਵੀ ਮੇਰਾ ਹੱਥ ਪੈਂਦਾ ਨਹੀਂ ਹੈਗਾ। ਵੇਖੋ, ਮੈਂ ਵੀ ਇੱਦਾਂ ਹੀ ਪਾਈ ਕਦੋਂ ਕੋਈ ਸਾਨੂੰ ਰੋਟੀ ਪਕਾ ਕੇ ਦਊਗਾ ਤੇ ਮੈਂ ਅਸੀਂ ਖਾਵਾਂਗੇ। ਇਹ ਹਾਲ ਨਹੀਂ, ਇਹ ਖਾਣਾ ਬਣਾਉਂਦੀ ਹੈ ਤੇ ਫਿਰ ਅਸੀਂ ਖਾਂਦੇ ਹਾਂ।
ਅੱਛਾ, ਚੱਲਦਾ ਨਹੀਂ ਹੱਥ? ਹਮ।
ਇਹਨੂੰ ਵੀ ਅਰਦਾਸਾਂ ਕਰ ਕਰਕੇ ਕਿਤੇ ਤਿੰਨਾਂ ਧੀਆਂ ਤੋਂ ਲੈ ਆਹੀ।
ਆ ਮੇਰੀਆਂ ਤਿੰਨ ਬੇਟੀਆਂ ਆ, ਉਹ ਵੱਡੀ ਆ, ਆ ਛੋਟੀ ਆ, ਸਭ ਤੋਂ ਛੋਟੀ ਆ।
ਇਹ ਘਰ ਨਹੀਂ ਸੀਗੀਆਂ?
ਨਹੀਂ, ਇਹ ਘਰ ਸੀਗੀਆਂ। ਇਹਦੇ ਵੀ ਹੱਥ ਬਰਨ ਹੋਏ ਸੀਗੇ, ਇਹਦੇ ਹੱਥਾਂ ਤੇ ਵੀ ਕਾਫੀ ਜ਼ਿਆਦਾ ਛਾਲੇ ਬਣ ਗਈ ਆ ਚੀਜ਼ ਤੇ, ਪਰ ਇਹ ਨਾ ਹੁਣ ਠੀਕ ਹੋ ਗਏ ਆ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਗਏ।
ਹਾਂਜੀ, ਇਹਦਾ ਨੱਕ ਤੇ ਸੀਗੇ ਆ, ਉਹਦੇ ਵਾਲ ਵੂਲ ਮਤਲਬ ਕਿ ਇਹਦੇ ਵੀ ਬਰਨ ਹੋ ਗਏ ਸੀਗੇ ਥੋੜੇ ਥੋੜੇ, ਤੇ ਹੁਣ ਠੀਕ ਹੈ।
ਹਾਂਜੀ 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 ਜਤਿਨ, ਕੀ ਹਾਲ ਚਾਲ ਹੈ?
ਥੋੜੀ ਦੂਰ ਸੀ ਨਾ ਤਾਂ ਕਰਕੇ। ਸਾਡੇ ਮਦਰ ਇਨ ਲਾ ਦੇ ਉਹਨਾਂ ਦੇ ਵੀ ਇੱਥੋਂ ਹੱਥ ਬਰਨ ਹੋਏ ਆ, ਉਹ ਹੁਣ ਇਸ ਤਰ੍ਹਾਂ ਹੀ ਹੋ ਗਏ, ਹੁਣ ਸਿੱਧੇ ਹੁੰਦੇ ਨਹੀਂ ਉਹਨਾਂ ਦੇ ਹੱਥ।
ਸਾਡੇ ਘਰ ਤੇ ਮੁਸੀਬਤ ਜਿੱਦਾਂ ਨਾ ਚਾਰੇ ਪਾਸਿਓਂ ਘਿਰ ਕੇ ਆ ਗਈ ਆ। ਇੱਕ ਸਾਡੇ ਨਾਲ ਆਹ ਹਾਦਸਾ ਹੋਇਆ, ਮੰਮੀ ਨੂੰ, ਸਾਡੀ ਸਾਸੂ ਮੰਮਾ ਦੇ, ਉਹਨਾਂ ਨੂੰ ਹੀ ਥੋੜੇ ਦਿਨ ਪਹਿਲਾਂ ਹਸਪੀਟਲ ਲੈ ਕੇ ਆਏ, ਉਹਨਾਂ ਨੂੰ ਬਾਥਰੂਮ ਵਾਲੀ ਪਾਈਪ ਲੱਗੀ ਹੋਈ ਆ। ਉਹਨਾਂ ਦੇ ਵੀ ਹੱਥ ਸੜ ਕੇ ਆ, ਉਂਗਲਾਂ ਜਿਹੜੀਆਂ ਇਸ ਤਰ੍ਹਾਂ ਹੋ ਗਈ, ਸਿਰਫ ਆ ਇੱਕ ਇੱਕ ਉਂਗਲ ਚੱਲਦੀ ਹੈ ਇਸ ਤਰ੍ਹਾਂ, ਬਾਕੀ ਆ ਜਿਹੜੀ ਨਾਲ ਜੁੜ ਗਈਆਂ ਉਹਨਾਂ ਦੇ ਵੀ।
ਮੈਂ ਚਲੋ ਕੱਲ੍ਹ ਪਤਾ ਕਰਕੇ ਤੁਹਾਨੂੰ ਕੱਲ੍ਹ ਪਤਾ ਕੱਲ੍ਹ।
ਉਹ ਜਿਵੇਂ ਪਲਾਸਟਿਕ ਪਿਘਲ ਕੇ ਹੋ ਜਾਂਦਾ ਨਾ, ਉਹ ਚੀਜ਼ ਹੋ ਗਈ ਨਾ ਉਹਨਾਂ ਦੀ।
ਹਾਂਜੀ, ਇਹ ਚੀਜ਼ ਹੋ ਗਈ।
ਮੈਂ ਕਿ ਗੱਲ ਹੈਗੀ ਕਿ ਟਰਬਲ ਆ ਗਈ ਸਾਰੀ ਫੈਮਿਲੀ ਤੇ, ਕੋਈ ਵੀ ਨਹੀਂ ਇੱਕ ਹੈਗਾ ਜਿਹੜਾ ਠੀਕ ਹੋਵੇ। ਪਤਾ ਨਹੀਂ ਕਿਵੇਂ ਕਰਨਗੇ ਆ, ਅੱਗੋਂ ਕੀ ਬਣੂਗਾ ਇਹਨਾਂ ਦਾ।
ਹਾਂਜੀ, ਬਸ ਹੁਣ ਸਾਨੂੰ ਪਤਾ ਵੀ ਅਸੀਂ ਕਿਵੇਂ ਆਪਣਾ ਗੁਜ਼ਾਰਾ ਕਰਨ ਦੇ। ਹਿਸਾਬ ਲਾ ਲਓ ਇਹਨਾਂ ਦੇ 8 ਮਹੀਨੇ ਹੋ ਗਏ ਇਹਨਾਂ ਦੀਆਂ ਨਾ ਲੱਤ ਤੇ ਪੱਟੀਆਂ ਹੁੰਦਿਆਂ ਨੂੰ 8 ਮਹੀਨੇ ਹੋ ਗਏ ਜੇ, ਤੇ 5 ਦਿਨਾਂ ਬਾਅਦ ਡਾਕਟਰ ਆਉਂਦਾ, ਹਿਸਾਬ ਲਾ ਲਓ 5000 ਰੁਪਇਆ ਲੈ ਕੇ ਜਾਂਦਾ। ਅੰਮ੍ਰਿਤਸਰੋਂ ਆਉਂਦੇ ਡਾਕਟਰ ਪੱਟੀ ਕਰਨ ਤੇ, 5 ਦਿਨਾਂ ਬਾਅਦ 5000 ਰੁਪਇਆ ਲੈ ਕੇ ਜਾਂਦੇ। ਹੁਣ ਸਾਨੂੰ ਕਿਸੇ ਨੇ ਸਲਾਹ ਦਿੱਤੀ ਆ ਝਬਾਲ ਵਾਲੇ, ਜਿੱਥੋਂ ਇਹਨਾਂ ਦਾ ਮਤਲਬ ਕਿ ਚੱਲਦਾ ਪਿਆ ਨਾ ਟ੍ਰੀਟਮੈਂਟ, ਤੇ ਉੱਥੋਂ ਅਸੀਂ ਇਹਨਾਂ ਦਾ ਟ੍ਰੀਟਮੈਂਟ ਕਰਾਇਆ। ਹੁਣ 4 ਦਿਨ ਹੋ ਗਏ, ਮਤਲਬ ਕਿ ਚੌਥੀ ਪੱਟੀ ਵਾਸਤੇ ਅਸੀਂ ਇਹਨਾਂ ਨੂੰ ਖੜਿਆ ਉੱਥੇ, 2000 ਦੀ ਗੱਡੀ ਕਰਕੇ ਖੜੀਦਾ।
ਬਾਹਰ ਲੈ ਕੇ ਜਾਂਦੇ ਜੇ?
ਹਾਂਜੀ, ਝਬਾਲ, ਤੇ ਉਹੀ ਡਾਕਟਰ ਸੂਰਤਾ ਸਿੰਘ ਆ ਜਿਹੜੇ, ਉਹਨਾਂ ਕੋਲ ਖੜੀਦਾ।
ਜਿੰਨਾ ਕੋਲ ਹੈ ਇਹਦਾ ਆਪਰੇਸ਼ਨ ਹੋਣਾ ਤਰਨ ਤਾਰਨ ਦੇ ਥੱਲੇ ਆ।
ਹਾਂਜੀ, ਆ ਬੇਟੇ ਦਾ। ਹਾਂਜੀ, ਇਹਦਾ ਵੀ ਨਾ ਫੇਸ ਬਹੁਤ ਜ਼ਿਆਦਾ ਮੈਮ ਇਸ ਤਰ੍ਹਾਂ ਲੇਸ ਚੋਂਦੀ ਸੀ, ਇਸ ਤਰ੍ਹਾਂ ਨਾ ਜਿੱਦਾਂ ਰੇਸ਼ਾ ਨਹੀਂ ਵਗਦਾ, ਇਵੇਂ ਇਹਦਾ ਮਤਲਬ ਕਿ ਫੇਸ ਸੀਗਾ।
ਉਹ ਪਾਣੀ ਵਗਦਾ ਹੋਣਾ।
ਹਾਂਜੀ
ਅਸੀਂ ਤਾਂ ਹੀ ਇਹਨਾਂ ਨੂੰ ਕਿਤੇ ਹੋਰ ਨਹੀਂ ਰੈਫਰ ਕੀਤਾ, ਨਹੀਂ ਤਾਂ ਮੈਨੂੰ ਬਹੁਤ ਲੋਕ ਜਾਣਦੇ ਆ ਕਿ ਜਿੱਥੋਂ ਇਹ ਠੀਕ ਹੋ ਰਿਹਾ ਆਪਾਂ ਇਹਨਾਂ ਨੂੰ ਉੱਥੋਂ ਚੇਂਜ ਨਹੀਂ ਕਰਨਾ।
ਨਹੀਂ ਨਹੀਂ, ਜਿੱਥੋਂ ਠੀਕ ਹੋ ਰਿਹਾ ਉੱਥੇ ਹੀ ਰਹਿਣ ਦੋ, ਕੋਈ ਗੱਲ ਨਹੀਂ।
ਹੁਣ 2 ਲੱਖ ਰੁਪਇਆ ਉਹਦੇ ਆਪਰੇਸ਼ਨ ਦਾ ਮੰਗ ਲਿਆ ਡਾਕਟਰ ਨੇ।
ਹਾਂਜੀ, 2 ਲੱਖ ਇਹਦਾ ਕਿਹਾ ਜੀ, 1.5 ਲੱਖ ਇਹਨਾਂ ਦੀ ਲੱਤ ਸਿੱਧੀ ਕਰਨ ਦਾ ਕਿਹਾ, ਇਕੱਠੀ ਰਹਿੰਦੀ ਨਾ, ਸਿੱਧੀ ਨਹੀਂ ਹੁੰਦੀ।
ਤੇ ਕਰਾਓ, ਆਪਾਂ ਸਾਰੇ ਮਿਲ ਕੇ ਕਰਦੇ ਆ, ਕੋਈ ਗੱਲ
ਕੋਈ ਗੱਲ ਨਹੀਂ ਜੀ, ਅਸੀਂ
ਹਾਂਜੀ ਸਰ,
ਨਹੀਂ ਹੈਗੀ, ਜੋ ਹੋ ਸਕਦਾ ਮਤਲਬ
ਕੋਸ਼ਿਸ਼ ਕਰਾਂਗੇ, ਕੋਈ ਗੱਲ ਨਹੀਂ ਜੀ।
ਅਸੀਂ ਵੀ ਬਸ ਜੀ।
ਉਹ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਤੁਹਾਡਾ।
ਆਪਣਾ ਵੀਰ ਸਮਝਿਓ ਸਾਨੂੰ ਸਾਰਿਆਂ ਨੂੰ ਅਸੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਤਾਂ ਤੁਸੀਂ ਚਲੋ ਕੀ ਕਹਿੰਦੇ ਹੁੰਦੇ ਆ, ਪ੍ਰਮਾਤਮਾ ਨੇ ਤੁਹਾਡੇ ਮਨ ਮਿਹਰ ਪਾਈ, ਤੁਹਾਨੂੰ ਸਾਡੇ ਨਾਲ ਮਿਲਾਇਆ ਕਿਸੇ ਤਰੀਕੇ ਨਾਲ ਹੀ। ਚਲੋ ਅੱਗੇ ਵੀ ਬੜੀ ਲੋਕਾਂ ਨੇ ਸਾਡੀ ਹੈਲਪ ਕੀਤੀ, ਵੀ ਅਸੀਂ ਇਹਨਾਂ ਦਾ ਧੰਨਵਾਦ ਨਹੀਂ ਕਰ ਸਕਦੇ। ਸਿਰਫ ਇੱਕ ਲੋਕਾਂ ਦੇ ਸਦਕੇ ਸਾਡੀ ਜਾਨ ਬਚੀ ਤੇ ਅਸੀਂ ਆਪਣੇ ਘਰ ਆਏ ਨੇ, ਨਹੀਂ ਤੇ ਕੋਈ ਕਹਿੰਦਾ ਨਹੀਂ। ਰਮਦਾਸ ਚ ਤੁਸੀਂ ਗਲੀ 'ਚ ਨਿਕਲੋਗੇ ਨਾ, ਕਿਸੇ ਨੂੰ ਪੁੱਛ ਲਿਓ ਵੀ ਇਹਨਾਂ ਦੇ ਹਾਲਾਤ ਕੀ ਸੀ, ਕੋਈ ਕਹਿੰਦਾ ਨਹੀਂ ਵੀ ਇਹ ਘਰੇ ਵਾਪਸ ਆਉਣਗੇ, ਬਚੇਗਾ।
ਤੇ ਮੈਨੂੰ ਨੇ ਸਾਰੇ ਸ਼ਹਿਰ ਦੇ ਵਿੱਚ ਲੋਕਾਂ ਨੇ ਖਾਣਾ ਪੀਣਾ ਛੱਡ ਦਿੱਤਾ ਹੈ ਕਿ ਪਤਾ ਨਹੀਂ ਉਹਦੇ ਪਰਿਵਾਰ ਨਾਲ ਕੀ ਬਣਨਾ, ਕਿ ਵਾਪਸ ਕਿੱਦਾਂ ਉਹ ਆਉਣਗੇ, ਤੇ ਇੰਨੀਆਂ ਅਰਦਾਸਾਂ ਹੁੰਦੀਆਂ ਨਾ, ਸਾਨੂੰ ਸਿਰਫ ਲੋਕਾਂ ਦੀਆਂ ਅਰਦਾਸਾਂ ਨੇ ਬਚਾਇਆ,
ਆਉਣਾ ਆ ਵੀ ਕਿ ਘਰ ਕਿ ਨਹੀਂ ਆਉਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਗੁਰੂ ਮਹਾਰਾਜ ਆਪੇ ਸਭ ਠੀਕ ਕਰ।
ਨਹੀਂ ਤੇ ਅਸੀਂ ਨਹੀਂ ਬਚ ਕੇ ਆ ਸਕਦੇ ਜਿਹੜੀ ਸਾਡੀ ਹਾਲਤ ਸੀਗੀ। ਅਮਨਦੀਪ ਵਾਲਿਆਂ ਨੇ ਹੱਥ ਲਾਉਣਾ ਨਹੀਂ, ਹੱਥ ਵੀ ਨਹੀਂ ਲਾਉਂਦੇ ਸਾਨੂੰ, ਉਹਨਾਂ ਨੇ ਹੱਥ ਨਹੀਂ ਲਾਇਆ।
3-3 ਲੱਖ ਰੁਪਇਆ ਡੇਲੀ ਦਾ ਮਤਲਬ ਅਸੀਂ ਪੇ ਕਰਦੇ ਨੇ, 3-3 ਲੱਖ ਰੁਪਇਆ, 3.5 ਲੱਖ ਰੁਪਇਆ। ਵੈਂਟੀਲੇਟਰ ਤੇ ਵੀ, ਵੈਂਟੀਲੇਟਰ ਤੇ ਵੀ, ਵੈਂਟੀਲੇਟਰ ਤੇ ਇਹ ਵੀ, ਇਹ ਵੀ ਵੈਂਟੀਲੇਟਰ ਤੇ, ਸਾਰੇ ਵੈਂਟੀਲੇਟਰ ਤੇ, ਸਿਰਫ ਇੱਕ ਮੈਨੂੰ ਛੱਡ ਕੇ।
ਪੂਰੇ ਰਾਮ ਰਾਮ ਰਾਮ।
ਮੈਨੂੰ ਸੁਰਤ ਸੀ ਕਿਉਂਕਿ ਮੈਂ ਥੋੜੀ ਦੂਰ ਸਾਂ, ਇਸ ਕਰਕੇ ਮੈਨੂੰ ਪਤਾ ਇਹਨਾਂ ਦੇ।
ਹੋਇਆ ਤੇ ਇਹਨਾਂ ਦਾ ਵੀ ਜ਼ਿਆਦਾ ਹੀ ਆ, ਹੋਏ ਸਭ ਸੜਿਆ ਪਿਆ।
ਹਾਂਜੀ, ਮੇਰੇ ਦੋਨੇ ਪੈਰ ਸੀਗੇ, ਆਹ ਵੇਖੋ, ਆਹ ਪੈਰ ਸੀ, ਆਹ ਫੇਸ ਵੀ ਸੀਗਾ, ਹੱਥ ਸੀਗਾ ਮੇਰਾ, ਆਹ ਰਾਈਟ ਹੈਂਡ ਇੱਥੋਂ ਤੱਕ, ਇੱਥੋਂ ਤੱਕ ਸੀਗਾ।
ਹਾਂ,
ਪਰ ਇਹ ਕਿ ਮੈਂ ਥੋੜੀ ਦੂਰ ਹੈ, ਇਸ ਕਰਕੇ ਮੈਨੂੰ ਸੁਰਤ ਸੀਗੀ, ਪਰ ਇਹਨਾਂ ਨੂੰ ਮਤਲਬ ਕਿ ਇੰਨੇ ਦਿਨ ਵੈਂਟੀਲੇਟਰ ਤੇ ਰੱਖਿਆ, ਸਾਨੂੰ ਪਤਾ ਨਹੀਂ ਲੱਗਦਾ ਵੀ ਡਾਕਟਰਾਂ ਨੇ ਪਤਾ ਨਹੀਂ ਹੁਣੇ 2 ਮਿੰਟ 'ਚ ਕੀ ਕਹਿ ਦੇਣਾ ਤੇ 2 ਮਿੰਟ ਬਾਅਦ ਕੀ ਕਹਿ ਦੇਣਾ ਸੀ। ਸਰ ਬਸ ਇਹੀ ਕਹਿੰਦੇ ਹਾਂ ਵੀ ਮਾਲਕਾ ਸਾਡੇ ਜੀ ਬਚ ਜਾਣ, ਸਾਹ ਚੱਲਦੇ ਰਹਿਣ ਸਾਡੇ ਪਰਿਵਾਰ ਵਾਲਿਆਂ ਦੇ, ਬਸ ਇਹ ਕਹੀਦਾ ਸੀ ਰੱਬ ਗਾੜੀ।
ਚਲੋ ਕੋਈ ਗੱਲ ਨਹੀਂ, ਕੋਈ ਨੀ, ਸਭ ਠੀਕ ਹੋਏਗਾ।
ਹਾਂਜੀ, 8 ਮਹੀਨੇ ਹੋ ਗਏ ਆ, ਹੁਣ 9 ਤਰੀਕ ਨੂੰ 9 ਮਹੀਨੇ ਹੋ ਜਾਣੇ, ਹਿਸਾਬ ਲਾ ਲਓ। ਸਾਰੀ ਦੁਨੀਆ ਮਤਲਬ ਕਿ ਅੱਗੇ ਲੰਘ ਗਈ, ਅਸੀਂ ਸੋਚਦੇ ਸੀ ਉੱਥੇ ਦੇ ਉੱਥੇ ਹੀ ਖਲੋਤੇ ਆ ਹਲੇ। ਬਸ ਇੰਨਾ ਕਹੀਦਾ ਵੀ ਚੱਲ ਮਾਲਕਾ ਸਾਡੇ ਪਰਿਵਾਰ ਦੇ ਸਾਹਮਣੇ ਇਹ ਵੀ ਆਪਣੇ ਰਾਜੀ ਖੁਸ਼ੀ ਨੇ, ਉਹ ਵੀ ਚਲੋ ਸਾਡੇ ਤਿੰਨੇ ਮਤਲਬ ਕਿ ਜੀ ਮੇਲ ਸਾਡੇ ਤਿੰਨੇ ਘਰੇ ਆਪਣੇ ਸਾਡੀ ਅੱਖਾਂ ਦੇ ਸਾਹਮਣੇ ਆ ਨਾ। ਹੁਣ ਸਾਡੇ ਘਰ ਦਾ ਗੁਜ਼ਾਰਾ ਵੀ ਮਤਲਬ ਕਿ ਚਲੋ ਇਹਦਾ ਭਰਾ ਇੱਕ ਵੱਡਾ ਤੋਂ ਉਹ ਕੰਮ ਕਰਨ ਦਿਆ, ਕੁਛ ਇਹਨਾਂ ਦੇ ਪਾਪਾ ਕਰਨ ਦੇ ਆ, ਉਹਦੇ ਤੋਂ ਹੀ ਆਪਣਾ ਥੋੜਾ ਬਹੁਤਾ ਚਲਾਈ ਜਾਈਦਾ ਹੌਲੀ ਹੌਲੀ। ਤੁਹਾਨੂੰ ਪਤਾ ਬੱਚਿਆਂ ਦੇ ਸਕੂਲ ਵਾਲਿਆਂ ਨੇ ਉਹਨਾਂ ਦੀਆਂ ਫੀਸਾਂ ਮਾਫ ਕਰਤੀਆਂ ਵੀ ਚੱਲ ਇਹਨਾਂ ਦੇ ਬੱਚਿਆਂ ਦਾ ਸਾਲ ਨਾ ਮਰੇ।